ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਨੂੰ ਤਾਰਦੇ ਹੋਏ ਹੁਣ ਗਿਆ ਤੋਂ ਚੱਲ ਕੇ ਬੁਧ ਗਯਾ ਆ ਗਏ। ਜਿਹੜਾ ਇਹ ਬੁਧ ਗਯਾ ਦਾ ਟਿਕਾਣਾ ਹੈ, ਇਹ ਗਿਆ ਤੋਂ ਪੰਜ ਛੇ ਕੋਹ ਦੀ ਦੂਰੀ ਤੇ ਹੈ ਤੇ ਇੱਥੇ ਆ ਕੇ ਆਪ ਨੇ ਬਾਹਰ ਡੇਰੇ ਲਾ ਲਏ। ਭਾਈ ਮਰਦਾਨਾ ਜੀ ਨੇ kirtan ਕਰਨਾ ਤੇ ਆਪ ਨੇ ਆਨੰਦ ਵਿੱਚ ਮਗਨ ਹੋ ਜਾਇਆ ਕਰਨਾ ਤੇ ਇਸ kirtan ਦੇ ਕਰਕੇ ਉਸ ਬੁਧ ਗਯਾ ਦੇ ਵਿੱਚ ਇੱਕ ਮਹੰਤ ਸੀ ਜਿਸ ਨੂੰ ਬੜੀ ਖਿੱਚ ਪਈ ਤੇ ਉਹ kirtan ਸੁਣ ਕੇ ਬੜਾ ਮੋਹਿਆ ਗਿਆ ਤੇ ਉਹ ਗੁਰੂ ਜੀ ਨੂੰ ਮਿਲਣ ਆਇਆ ਤੇ ਉਸ ਦਾ ਨਾਮ ਸੀ ਦੇਵਗਿਰ। ਜਿਹੜਾ ਇਹ ਮਹੰਤ ਦੇਵਗਿਰ ਸੀ, ਇਹ ਉਥੋਂ ਦੇ ਬੁੱਧ ਮੰਦਰ ਦਾ ਮਹੰਤ ਸੀ। ਜਿਹੜਾ ਇਹ ਬੁਧ ਗਯਾ ਦਾ ਟਿਕਾਣਾ ਹੈ, ਇਹ ਮਹਾਤਮਾ ਬੁੱਧ ਦੀ ਯਾਦਗਾਰ ਹੈ। ਪਰ ਜਦੋਂ ਹਿੰਦੂਆਂ ਨੇ ਬੋਧ ਮਤ ਨੂੰ ਹਿੰਦੁਸਤਾਨ ਦੇ ਵਿੱਚੋਂ ਸਮਾਪਤ ਕਰਤਾ ਸੀ, ਖਤਮ ਕਰ ਦਿੱਤਾ ਸੀ, ਉਦੋਂ ਉਹਨਾਂ ਨੇ ਇਸ ਬੁੱਧ ਦੇ ਅਸਥਾਨ ਦੇ ਉੱਪਰ, ਇਸ ਬੋਧੀ ਅਸਥਾਨ ਦੇ ਉੱਪਰ ਵੀ ਕਬਜ਼ਾ ਕਰ ਲਿਆ ਸੀ, ਆਪਣੇ ਅਧਿਕਾਰ ਦੇ ਵਿੱਚ ਲੈ ਲਿਆ ਸੀ ਇਹਨਾਂ ਨੂੰ। ਤੇ ਇੱਥੇ ਮਹਾਤਮਾ ਬੁੱਧ ਜੀ ਨੇ ਤਪ ਕੀਤਾ ਸੀ ਤੇ ਤਪ ਕਰਕੇ ਉਹਨਾਂ ਨੂੰ ਗਿਆਨ ਹੋਇਆ ਸੀ, ਕਿਉਂਕਿ ਜਿਹੜੇ ਹਿੰਦੂ ਮਤ ਦੇ ਲੋਕ ਸਨ ਉਹ ਬੁੱਧ ਧਰਮ ਦੇ ਵਿਰੋਧੀ ਸਨ ਤੇ ਪਰ ਨਾਲ ਦੀ ਨਾਲ ਭਾਵੇਂ ਉਹ ਵਿਰੋਧੀ ਸਨ ਪਰ ਉਹ ਫਿਰ ਵੀ ਮਹਾਤਮਾ ਬੁੱਧ ਨੂੰ ਅਵਤਾਰ ਵੀ ਮੰਨਦੇ ਸਨ। ਇਸ ਕਰਕੇ ਉਹਨਾਂ ਨੇ ਇਸ ਸਥਾਨ ਨੂੰ ਆਪਣੇ ਅਧਿਕਾਰ 'ਚ ਕਰ ਲਿਆ ਸੀ। ਤੇ ਇਹ ਜਿਹੜਾ ਮਹੰਤ ਸੀ ਦੇਵਗਿਰ, ਇਹ ਹੋਰ ਵੀ ਬਹੁਤ ਸਾਰੇ ਛੋਟੇ-ਛੋਟੇ ਜਿਹੜੇ ਮੰਦਰ ਸਨ, ਉਹਨਾਂ ਛੋਟੇ ਮੰਦਰਾਂ ਦੇ ਜਿਹੜੇ ਮਹੰਤ ਸਨ, ਉਹਨਾਂ ਮਹੰਤਾਂ ਦਾ ਇੱਕ ਵੱਡਾ ਮਹੰਤ ਸੀ ਤੇ ਮੰਨਿਆ ਪਰਮੰਨਿਆ ਇੱਕ ਵੱਡਾ ਆਦਮੀ ਗਿਣਿਆ ਜਾਂਦਾ ਸੀ। ਪਰ ਇਹ ਸੱਚ ਦਾ ਖੋਜੀ ਸੀ ਤੇ ਵਿਦਵਾਨ ਸੀ ਤੇ ਵਿੱਦਿਆ ਕਰਕੇ ਨਾ ਇਸ ਦਾ ਮਨ ਬੜਾ ਜਗਿਆਸੂ ਬਣਿਆ ਹੋਇਆ ਸੀ, ਜਾਣਨਹਾਰਾ ਸੀ, ਇਹ ਜਾਣਨ ਦੀ ਇੱਛਾ ਰੱਖਦਾ ਸੀ। ਪਰ ਇਹ ਵੈਰਾਗ ਦੇ ਵਿੱਚ ਵੀ ਸੀ, ਵੈਰਾਗੀ ਸੀ। ਵੈਰਾਗੀ ਕਿਸ ਨੂੰ ਆਖਦੇ ਆ ਕਿ ਜਿਸ ਨੂੰ ਦੁਨੀਆ ਦੇ ਵਿੱਚ ਕਿਸੇ ਨਾਲ ਕੋਈ ਪਿਆਰ ਨਾ ਹੋਵੇ, ਕਿਸੇ ਸ਼ੈ ਦੀ ਉਹਦੇ ਉਹਦੇ ਕੋਲ ਉਹਨੂੰ ਕੋਈ ਲੋੜ ਨਾ ਮਹਿਸੂਸ ਹੋਵੇ, ਤੇ ਇਸ ਕਰਕੇ ਇਹ ਵੈਰਾਗੀ ਹੋ ਗਿਆ ਸੀ। ਪਰ ਇਸ ਦੇ ਨਾਲ ਇੱਕ ਸਮੱਸਿਆ ਇਸ ਨੂੰ ਕੀ ਹੋ ਗਈ ਸੀ ਕਿ ਜਦੋਂ ਇਹ ਵੈਰਾਗ ਦੇ ਵਿੱਚ ਚਲਾ ਗਿਆ ਤੇ ਵੈਰਾਗ ਦੇ ਵਿੱਚ ਜਾ ਜਾ ਕੇ ਇਹ ਐਸਾ ਵੈਰਾਗਮਈ ਹੋ ਗਿਆ ਜਿਵੇਂ ਇੱਕ ਰੁੱਖ ਦੀ ਜਿਹੜੀ ਡਾਲੀ ਹੁੰਦੀ ਹੈ, ਜੋ ਟਾਹਣੀ ਹੁੰਦੀ ਹੈ, ਜਦੋਂ ਉਹ ਪੱਕ ਜਾਂਦੀ ਹੈ ਤੇ ਫਿਰ ਪੱਕ ਕੇ ਸੁੱਕ ਜਾਂਦੀ ਹੈ। ਹੁਣ ਜਦੋਂ ਉਹ ਪੱਕ ਕੇ ਸੁੱਕ ਜਾਂਦੀ ਹੈ ਤੇ ਹੁਣ ਉਸ ਦੇ ਵਿੱਚ ਲਚਕ ਨਹੀਂ ਰਹਿੰਦੀ, ਉਹ ਕਰੜੀ ਹੋਈ ਰਹਿੰਦੀ ਹੈ, ਪਰ ਉਹ ਹੁਣ ਨਾ ਝੁਕਦੀ ਹੈ, ਨਾ ਉਸ ਦੇ ਵਿੱਚੋਂ ਉਸ ਉਹ ਮੁੜਦੀ ਹੈ, ਉਸ ਦੇ ਵਿੱਚ ਲਚਕ ਨਹੀਂ ਰਹਿੰਦੀ। ਤੇ ਇਵੇਂ ਹੀ ਇਹਦੇ ਨਾਲ ਹੋਇਆ ਕਿ ਇਹ ਵੈਰਾਗ ਦੇ ਵਿੱਚ ਆ ਗਿਆ, ਹੁਣ ਇਸ ਨੂੰ ਦੁਨੀਆ ਦੀ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ ਰਿਹਾ, ਪਰ ਅੰਦਰ ਕੋਈ ਪਿਆਰ ਵੀ ਨਹੀਂ ਰਿਹਾ, ਉਹ ਜਿਉਂਦੀ ਕਣੀ, ਉਹ ਜਿੰਦ ਕਣੀ ਇਸ ਦੇ ਵਿੱਚ ਨਹੀਂ ਰਹੀ। ਤੇ ਜਦੋਂ ਇਹ ਸਾਰੀਆਂ ਗੱਲਾਂ ਬਾਤਾਂ ਗੁਰੂ ਨਾਨਕ ਦੇਵ ਜੀ ਨੇ ਉਸ ਦੇਵਗਿਰ ਨੂੰ ਦੱਸੀਆਂ, ਸਮਝਾਈਆਂ, ਤਾਂ ਫਿਰ ਉਸ ਨੂੰ ਇਸ ਗੱਲ ਦੀ ਸੋਝੀ ਆ ਗਈ ਤੇ ਮਨ ਦੇ ਵਿੱਚ ਉਸ ਨੂੰ ਇੱਕ ਸੁੱਖ ਤੇ ਇੱਕ ਖੁਸ਼ੀ ਮਿਲੀ। ਤੇ ਗੁਰੂ ਜੀ ਨੇ ਦੱਸਿਆ ਕਿ ਜਿਹੜਾ ਰਾਗ ਹੈ ਇਹ ਪਿਆਰ ਹੈ ਤੇ ਮਾੜੇ ਕਰਮਾਂ ਦਾ ਜਿਹੜਾ ਪਿਆਰ ਹੈ ਉਹ ਮਾੜਾ ਹੈ। ਸੋ ਪਿਆਰ ਕਰੀਦਾ ਹੈ ਵਾਹਿਗੁਰੂ ਨੂੰ, ਕਿਉਂਕਿ ਉਸਨੇ ਸਦਾ ਰਹਿਣਾ ਹੈ, ਤੇ ਪਿਆਰ ਕਰੀਦਾ ਹੈ ਚੰਗੇ ਕੰਮਾਂ ਨੂੰ, ਜਿਸ ਨਾਲ ਮਨੁੱਖ ਆਪ ਵੀ ਚੰਗਾ ਹੋ ਜਾਂਦਾ ਹੈ। ਤੇ ਫਿਰ ਜਿਹੜਾ ਉਹ ਵਾਹਿਗੁਰੂ ਹੈ ਉਹ ਤਾਂ ਆਨੰਦ ਦਾ ਸਰੂਪ ਹੈ। ਫਿਰ ਉਹ ਜੋ ਆਨੰਦ ਦਾ ਸਰੂਪ ਹੈ ਉਸ ਦੇ ਉਸ ਨੂੰ ਯਾਦ ਕੀਤਿਆਂ, ਉਸ ਨੂੰ ਪਿਆਰ ਕੀਤਿਆਂ ਅਸੀਂ ਆਪ ਵੀ ਖੁਸ਼ ਹੋ ਜਾਂਦੇ ਹਾਂ, ਆਨੰਦ ਦੇ ਵਿੱਚ ਹੋ ਜਾਂਦੇ ਹਾਂ, ਖੁਸ਼ ਹੋ ਜਾਂਦੇ ਹਾਂ।
ਤੇ ਤੁਸੀਂ ਇਸ ਸੰਸਾਰ ਨੂੰ ਤੇ ਇਸ ਦੀ ਜੋ ਜਿੰਨੀ ਵੀ ਰਚਨਾ ਹੈ ਤੁਸੀਂ ਇਸ ਨੂੰ ਮਾੜਾ ਸਮਝਦੇ ਹੋ ਤੇ ਨਾਲੇ ਹੀ ਇਸ ਨੂੰ ਤੁਸੀਂ ਵੈਰਾਗ ਆਖਦੇ ਹੋ, ਪਰ ਜਿਹੜਾ ਇਹ ਵੈਰਾਗ ਹੈ ਇਹ ਤਾਂ ਸਹਿਜ ਸੁਭਾਅ ਹੀ ਪ੍ਰਾਪਤ ਹੋ ਜਾਂਦਾ ਹੈ। ਜਦੋਂ ਅਸੀਂ ਪਰਮੇਸ਼ਰ ਨੂੰ ਪਿਆਰ ਕਰਦੇ ਹਾਂ ਤੇ ਅਸੀਂ ਉੱਚੇ ਹੋ ਜਾਂਦੇ ਹਾਂ, ਪਰ ਜਿਵੇਂ ਤੁਸੀਂ ਵੈਰਾਗ ਧਾਰਿਆ ਹੋਇਆ ਹੈ, ਤੁਸੀਂ ਤਾਂ ਆਪਣੇ ਮਨ ਨੂੰ ਮਾਰ ਹੀ ਦਿੱਤਾ ਹੈ। ਹੁਣ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪਿਆਰ ਤੁਹਾਡੇ ਮਨ ਨੂੰ ਨਿਵਾ ਹੀ ਨਹੀਂ ਸਕਦਾ, ਤੁਹਾਡੇ ਮਨ ਦੇ ਉੱਤੇ ਅਸਰ ਹੀ ਨਹੀਂ ਪਾ ਸਕਦਾ, ਕਿਉਂਕਿ ਤੁਹਾਡਾ ਮਨ ਸੁੱਕੀ ਟਹਿਣੀ ਵਾਂਗੂ ਪੱਕਾ ਹੋ ਗਿਆ ਹੈ ਤੇ ਇਸ ਦੇ ਵਿੱਚ ਹੁਣ ਲਚਕ ਨਹੀਂ ਰਹੀ, ਮਤਲਬ ਇਹ ਹੁਣ ਮੁੜ ਨਹੀਂ ਸਕਦਾ। ਤੇ ਇਹ ਸਾਰੀਆਂ ਗੱਲਾਂ ਤੁਹਾਡੇ ਵਿੱਚ ਹਨ, ਇਹ ਤੁਹਾਡੇ ਵਿੱਚ ਇੱਕ ਅਕੜੇਵਾਂ ਆਇਆ ਹੋਇਆ ਹੈ। ਤੇ ਜਿਵੇਂ ਜਿਉਂਦਾ ਜਿਹੜਾ ਰੁੱਖ ਹੁੰਦਾ ਹੈ, ਜਿਉਂਦਾ ਬ੍ਰਿਛ ਹੁੰਦਾ ਹੈ, ਉਹਦੀ ਪਰ ਜਿਹੜੀ ਨਾਲ ਉਸਦੀ ਜਿਉਂਦੀ ਟਹਿਣੀ ਲੱਗੀ ਹੁੰਦੀ ਹੈ, ਪਰ ਤੁਸੀਂ ਉਹਦੇ ਵਾਂਗੂ ਲਚਕਦਾਰ ਬਣੋ, ਜਿਉਂਦੇ ਮਨਾਂ ਵਾਲੇ ਬਣੋ, ਤੁਸੀਂ ਉਹੋ ਜਿਹੇ ਨਹੀਂ ਰਹੇ। ਜਦੋਂ ਇਹ ਸਾਰੀਆਂ ਗੱਲਾਂ ਗੁਰੂ ਨਾਨਕ ਦੇਵ ਜੀ ਨੇ ਕਹੀਆਂ ਤੇ ਇਹ ਉਸ ਪੰਡਿਤ ਦੇਵਗਿਰ ਦੇ ਲਈ, ਮਹੰਤ ਦੇਵਗਿਰ ਦੇ ਲਈ ਇਹ ਇੱਕ ਨਵਾਂ ਸਬਕ ਸੀ, ਨਵੀਂ ਸੰਥਿਆ ਸੀ। ਤੇ ਉਹ ਆਪਣੇ ਅੰਦਰਲੇ ਪਿਆਰਾਂ ਨੂੰ ਮਾਰ ਚੁੱਕਿਆ ਸੀ ਤੇ ਮਾਰ ਕੇ ਗਿਆਨਵਾਨ ਹੋਣ ਨੂੰ ਉਹ ਸੰਨਿਆਸ ਸਮਝਦਾ ਸੀ ਤੇ ਸਾਰਾ ਜਿਹੜਾ ਵੀ ਅੰਦਰ ਦਾ ਮਨ ਹੈ ਉਸ ਨੂੰ ਕੋਹ ਕੋਹ ਕੇ, ਉਸ ਨੂੰ ਦੁੱਖ ਦੇ ਦੇ ਕੇ ਵੱਖਰੇ ਹੋ ਜਾਣ ਨੂੰ ਉਹ ਸਮਝਦਾ ਸੀ ਕਿ ਯੋਗ ਹੈ। ਤੇ ਫਿਰ ਉਹ ਗੁਰੂ ਜੀ ਨੂੰ ਪੁੱਛਣ ਲੱਗਾ ਕਿ ਹੁਣ ਤੁਸੀਂ ਮੈਨੂੰ ਕਿਰਪਾ ਕਰੋ, ਦੱਸੋ ਕਿ ਹੁਣ ਕੀ ਕਰੀਏ, ਜੇ ਇੰਦਰੇ ਨਹੀਂ ਮਾਰਨੇ, ਮਨ ਨੂੰ ਵੀ ਨਹੀਂ ਮਾਰਨਾ, ਤੇ ਫਿਰ ਕਰਨਾ ਕੀ ਹੈ? ਤੇ ਫਿਰ ਗੁਰੂ ਜੀ ਨੇ ਸਮਝਾਇਆ ਕਿ ਭਾਈ ਜਿਹੜੀਆਂ ਇਹ ਇੰਦਰੀਆਂ ਨੇ, ਜੋ ਵੀ ਇੰਦਰੀਆਂ, ਅੱਖਾਂ ਨੇ, ਕੰਨ ਨੇ, ਸਾਡੀ ਜ਼ੁਬਾਨ ਹੈ, ਇਹਨਾਂ ਨੂੰ ਮਾੜੇ ਕੰਮਾਂ ਵੱਲੋਂ ਰੋਕਣਾ ਹੈ, ਮਨ ਨੂੰ ਨੀਵਿਆਂ ਖਿਆਲਾਂ ਦੇ ਵਿੱਚ ਨਹੀਂ ਜਾਣ ਦੇਣਾ, ਸਾਰੇ ਔਗਣ ਤਿਆਗਣੇ ਆ ਤੇ ਸ਼ੁਭ ਗੁਣ ਧਾਰਨ ਕਰਨੇ ਆ। ਮਨ ਦੇ ਪਿਆਰ ਨੂੰ ਮਾਰਨਾ ਨਹੀਂ, ਉਸ ਪਿਆਰ ਨੂੰ ਪਰਮੇਸ਼ਰ ਦੇ ਨਾਲ ਲਾਉਣਾ ਹੈ ਤੇ ਵਾਹਿਗੁਰੂ ਦੇ ਨਾਲ ਪ੍ਰੇਮ ਕਰਨਾ ਹੈ। ਤੇ ਪ੍ਰੇਮ ਕਿਵੇਂ ਕਰਨਾ ਹੈ? ਉਸ ਦਾ ਨਾਮ ਜਪ ਕੇ, ਨਾਮ ਸਿਮਰ ਕੇ, ਉਸ ਦੇ ਗੁਣ ਗਾ ਕੇ, ਅਰਦਾਸ ਕਰਕੇ ਤੇ ਉਸ ਦਾ ਸ਼ੁਕਰ ਕਰਕੇ। ਤੇ ਇਵੇਂ ਕੀਤਿਆਂ ਸਾਡਾ ਜਿਹੜਾ ਮਨ ਆ ਉਹ ਨਿਰਮਲ ਹੋ ਜਾਂਦਾ ਹੈ। ਸਾਨੂੰ ਸਾਡੀ ਜਿਹੜੀ ਬੁੱਧੀ ਹੈ, ਸਾਡੀ ਅਕਲ ਹੈ, ਉਹ ਵੀ ਨਿਰਮਲ ਹੋ ਜਾਂਦੀ ਹੈ। ਤੇ ਫਿਰ ਜਦੋਂ ਸਾਡੀ ਬੁੱਧੀ ਵੀ ਨਿਰਮਲ ਹੋ ਜਾਂਦੀ ਹੈ, ਫਿਰ ਇਸ ਨਿਰਮਲ ਬੁੱਧੀ ਦੇ ਵਿੱਚ ਆਪਣੇ ਮਨ ਨੂੰ ਵਸ ਦੇ ਵਿੱਚ ਰੱਖਣਾ ਹੈ ਤੇ ਫਿਰ ਇੰਦਰੀਆਂ ਨੂੰ ਉਸੇ ਮੁਤਾਬਿਕ ਵਸ ਕਰਕੇ ਤੋਰਨਾ ਹੈ। ਤੇ ਜਿਹੜਾ ਸਾਡੇ ਅੰਦਰ ਪਿਆਰ ਹੈ ਉਸ ਨੂੰ ਮਾਰਨਾ ਨਹੀਂ, ਬਸ ਉਸ ਮਨ ਦੇ ਰੁੱਖ ਨੂੰ ਉੱਪਰਲੇ ਪਾਸੇ ਉਸ ਰੱਬ ਵੱਲ ਲੱਗੇ ਰਹਿਣ ਵਾਲਾ ਬਣਾ ਦੇਣਾ ਹੈ। ਅਸਾਂ ਹੁਣ ਇਹ ਸਮਝ ਲਿਆ ਹੈ ਕਿ ਜਿਹੜਾ ਜਗਤ ਦਾ ਮੂਲ ਹੈ, ਮਾਲਕ ਹੈ, ਜੋ ਪਾਲਕ ਹੈ, ਜੋ ਇਸ ਦਾ ਪਾਲਣਹਾਰਾ ਹੈ, ਉਹ ਇੱਕੋ ਅਕਾਲ ਪੁਰਖ ਹੈ। ਤੇ ਹੁਣ ਸਾਡਾ ਵੀ ਆਸਰਾ ਇਹੋ ਹੀ ਹੈ, ਇੱਕੋ ਅਕਾਲ ਪੁਰਖ ਵਾਹਿਗੁਰੂ। ਤੇ ਜਦੋਂ ਜਿਹੜਾ ਸਾਡਾ ਮਨ ਹੈ, ਬੁੱਧੀ ਹੈ ਸਾਡੀ, ਉਹ ਵਾਹਿਗੁਰੂ ਜੀ ਦੇ ਵਿੱਚ ਪਿਆਰ ਪਾ ਕੇ, ਉਸ ਨੂੰ ਪਿਆਰ ਕਰਕੇ, ਉਸ ਨੂੰ ਜਦੋਂ ਅਸੀਂ ਆਪਣਾ ਆਸਰਾ ਬਣਾ ਲੈਂਦੇ ਹਾਂ, ਤਾਂ ਫਿਰ ਉਹ ਸਾਡੇ ਅੰਦਰ ਇੱਕ ਲਗਾਤਾਰੀ ਆ ਜਾਂਦੀ ਹੈ, ਇੱਕ ਲਗਾਵ ਆ ਜਾਂਦਾ ਹੈ ਕਿ ਅਸੀਂ ਹੁਣ ਹਰ ਸਮੇਂ ਵਾਹਿਗੁਰੂ ਨੂੰ ਜਪਦੇ ਹਾਂ। ਤੇ ਫਿਰ ਸਾਡੇ ਵਿੱਚ ਉਹ ਵਾਹਿਗੁਰੂ ਵਸਣ ਲੱਗ ਜੇਗਾ ਤੇ ਅਸੀਂ ਵਾਹਿਗੁਰੂ ਦੇ ਵਿੱਚ ਵਸਣ ਲੱਗ ਜਾਵਾਂਗੇ। ਤੇ ਫਿਰ ਜਿਹੜਾ ਸਾਡਾ ਮਨ ਹੈ ਉਹ ਜਿਉਂ ਪਵੇਗਾ ਤੇ ਜਿਹੜਾ ਸਾਡਾ ਜੀਵਨ ਹੈ ਉਹ ਫਿਰ ਮੁਕਤੀ ਦਾ ਸੁੱਖ ਪਾਵੇਗਾ, ਅਸੀਂ ਜਿਉਂਦੇ ਹੀ ਮੁਕਤ ਹੋ ਜਾਵਾਂਗੇ।
ਤੇ ਸਾਡੀ ਆਤਮਾ ਜਿਹੜੀ ਆ ਉਹ ਸ਼ੁੱਧ ਹੋ ਜਾਵੇਗੀ। ਤੇ ਇਹ ਜਿਹੜੀ ਸ਼ੁੱਧ ਆਤਮਾ ਹੈ ਇਹ ਨਾਮ ਸਿਮਰਨ ਦੇ ਨਾਲ ਸ਼ੁੱਧ ਹੁੰਦੀ ਹੈ, ਰੱਬ ਨੂੰ ਯਾਦ ਰੱਖਣ ਦੇ ਨਾਲ, ਉਸ ਨੂੰ ਪਿਆਰ ਦੇ ਨਾਲ ਯਾਦ ਰੱਖਣ ਦੇ ਨਾਲ ਸ਼ੁੱਧ ਹੁੰਦੀ ਹੈ। ਤੇ ਇਹ ਜਿਹੜਾ ਸਾਰਾ ਕੁਛ ਅਸੀਂ ਕਰਨਾ ਹੈ ਇਹ ਸਹਿਜ ਦੇ ਨਾਲ ਹੀ ਕਰਨਾ ਹੈ, ਮਤਲਬ ਸਬਰ ਸੰਤੋਖ ਦੇ ਨਾਲ, ਸਹਿਜ ਦੇ ਨਾਲ, ਕੋਈ ਵੀ ਹੱਠ ਤਪ ਜਿੱਦ ਨਹੀਂ ਕਰਨੀ, ਪਰ ਆਪਣੇ ਮਨ ਦੇ ਉੱਪਰ ਕੁੰਡਾ ਰੱਖਣਾ ਹੈ। ਕੁੰਡਾ ਰੱਖਣ ਦਾ ਮਤਲਬ ਵੀ ਉਸ ਦੇ ਉੱਪਰ ਰੋਕ ਟੋਕ ਰੱਖਣੀ ਹੈ, ਉਸ ਨੂੰ ਗਲਤ ਕੰਮ ਨਹੀਂ ਕਰਨ ਦੇਣੇ ਤੇ ਆਪਣੇ ਮਨ ਦੇ ਅੰਦਰ ਉਸ ਪਰਮਾਤਮਾ ਦੀ ਟੇਕ, ਉਸ ਦਾ ਆਸਰਾ ਧਾਰ ਕੇ ਰੱਖਣਾ ਹੈ, ਉਸ ਦਾ ਸਿਮਰਨ ਕਰਨਾ ਹੈ। ਤੇ ਇਹ ਇੰਨੀਆਂ ਗੱਲਾਂ ਕਹਿ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨੈਣ ਬੰਦ ਹੋ ਗਏ। ਤੇ ਜਿਹੜੇ ਆਪ ਦੇ ਨੈਣ ਜਦੋਂ ਜੁੜਦੇ ਸੀ, ਜੁੜਦੇ ਜਾ ਰਹੇ ਸੀ, ਬੰਦ ਹੁੰਦੇ ਜਾ ਰਹੇ ਸੀ, ਤੇ ਨਾਲ ਇੱਕ ਧੁਨ ਨਿਕਲੀ, ਇੱਕ ਪਦ ਨਿਕਲਿਆ, ਹਰਣੀ ਹੋਵਾਂ। ਤੇ ਜਦੋਂ ਇਹ ਗੁਰੂ ਜੀ ਦੇ ਮੁਖ ਚੋਂ ਇਹ ਬੋਲ ਨਿਕਲੇ ਤਾਂ ਫਿਰ ਭਾਈ ਮਰਦਾਨਾ ਜੀ ਨੇ ਉਹ ਸੈਨਤ ਸਮਝ ਲਈ, ਉਹ ਇਸ਼ਾਰਾ ਸਮਝ ਲਿਆ ਤੇ ਫਿਰ ਉਹਨਾਂ ਨੇ ਗੌੜੀ ਬੈਰਾਗਣ ਰਾਗ ਦੇ ਵਿੱਚ ਰਬਾਬ ਦੀਆਂ ਜਿਹੜੀਆਂ ਮਿੱਠੀਆਂ ਸੁਰਾਂ ਦੇ ਨਾਲ ਉਹਨਾਂ ਨੇ ਗਾਇਆ। ਕੀ ਗਾਇਆ? ਗੌੜੀ ਬੈਰਾਗਣ ਮਹੱਲਾ ਪਹਿਲਾ, ਹਰਣੀ ਹੋਵਾਂ ਬਨ ਬਸਾਂ ਕੰਦ ਮੂਲ ਚੁਣ ਖਾਓ, ਗੁਰ ਪ੍ਰਸਾਦੀ ਮੇਰਾ ਸਹੁ ਮਿਲੇ ਵਾਰ ਵਾਰ ਹੋ ਜਾਓ ਜੀਓ, ਮੈਂ ਬਨਜਾਰਣ RAM ਕੀ ਤੇਰਾ ਨਾਮ ਵਖਰ ਵਪਾਰ ਜੀ ਰਹਾਓ। ਕੋਕਿਲ ਹੋਵਾ ਅੰਬ ਬਸਾਂ ਸਹਿਜ ਸ਼ਬਦ ਵਿਚਾਰ, ਸਹਿਜ ਸੁਭਾਏ ਮੇਰਾ ਸਹੁ ਮਿਲੇ ਦਰਸ਼ਨ ਰੂਪ ਅਪਾਰ, ਮਛਲੀ ਹੋਵਾ ਜਲ ਬਸਾਂ ਜੀ ਜੰਤ ਸਭ ਸਾਰ, ਉਰਵਾਰ ਪਾਰ ਮੇਰਾ ਸਹੁ ਵਸੇ ਹਉ ਮਿਲੋਗੀ ਬਾਹ ਪਸਾਰ, ਨਾਗਨ ਹੋਵਾਂ ਧਰ ਵਸਾਂ ਸ਼ਬਦ ਵਸੇ ਭਉ ਜਾਏ, ਨਾਨਕ ਸਦਾ ਸੁਹਾਗਣੀ ਜਿਨ ਜੋਤੀ ਜੋਤ ਸਮਾਏ। ਇਸ ਸ਼ਬਦ ਦਾ ਸੌਖਾ ਅਰਥ ਇਹ ਹੈ ਕਿ gurbani ਦੇ ਵਿੱਚ ਲਿਖਿਆ ਹੈ, ਗੁਰੂ ਜੀ ਕਹਿ ਰਹੇ ਨੇ ਕਿ ਮੈਂ ਹਰਣੀ ਹੋ ਜਾਵਾਂ। ਹਿਰਨ ਜਿਵੇਂ ਹੁੰਦਾ ਹੈ, ਜਿਹੜਾ ਹਿਰਨ ਉਹ ਜੰਗਲ ਦੇ ਵਿੱਚ ਰਹਿੰਦਾ ਹੈ ਤੇ ਉਹ ਬਨ ਦੇ ਵਿੱਚ ਵਸਦਾ ਹੋਇਆ ਕੰਦ ਮੂਲ ਯਾਨੀ ਕਿ ਜਿਹੜੇ ਫਲ ਪੱਤੇ ਇਹ ਸਭ ਖਾਂਦਾ ਹੈ। ਤੇ ਇਵੇਂ ਹੀ ਗੁਰੂ ਜੀ ਕਹਿ ਰਹੇ ਨੇ ਕਿ ਮੇਰਾ ਵੀ ਜਿਹੜਾ ਆਧਾਰ ਹੈ ਉਹ ਪਰਮਾਤਮਾ ਦਾ ਨਾਮ ਹੋ ਜਾਵੇ ਤੇ ਮੈਂ ਵੀ ਹਿਰਨ ਦੇ ਵਾਂਗੂ ਉਸ ਦੇ ਨਾਮ ਦੇ ਵਿੱਚ ਵਸਣ ਲੱਗ ਜਾਵਾਂ। ਤੇ ਇਹ ਪਰਮਾਤਮਾ ਦਾ ਗੁਰ ਪ੍ਰਸਾਦੀ ਜਿਹੜਾ ਹੈ, ਪਰਮਾਤਮਾ ਦੀ ਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਮੇਰਾ ਪਰਮਾਤਮਾ ਮਿਲ ਜਾਵੇ ਤੇ ਮੈਂ ਉਸ ਦੇ ਉੱਪਰੋਂ ਕੁਰਬਾਨ ਹੁੰਦਾ ਜਾਵਾਂ ਤੇ ਮੈਂ ਉਸ ਪਰਮਾਤਮਾ ਦੇ ਨਾਮ ਦੀ, ਉਸ ਰਾਮ ਦੀ ਬਣਜਾਰਨ ਬਣ ਜਾਵਾਂ। ਬਣਜਾਰਨ ਮਤਲਬ ਵਪਾਰ ਕਰਨ ਵਾਲੀ ਬਣ ਜਾਵਾਂ ਤੇ ਤੇਰਾ ਨਾਮ ਹੀ ਮੇਰਾ ਵਪਾਰ ਬਣ ਜਾਵੇ। ਤੇ ਫਿਰ ਜਿਵੇਂ ਕਹਿੰਦੇ ਨੇ ਕਿ ਜਿਵੇਂ ਜਿਹੜੀ ਕੋਇਲ ਹੈ, ਕੋਕਿਲ ਹੈ, ਉਹ ਅੰਬ ਦੇ ਉੱਪ- ਉੱਪਰ ਵਸਦੀ ਹੈ ਤੇ ਅੰਬ ਦੇ ਉੱਪਰ ਵਸ ਕੇ ਅੰਬ ਦੇ ਰੁੱਖ ਦੇ ਉੱਪਰ ਉਹ ਬਹੁਤ ਉੱਚੇ ਸੁਰ ਦੇ ਵਿੱਚ, ਰਸੀਲੇ ਸੁਰ ਦੇ ਵਿੱਚ, ਮਿੱਠੇ ਸੁਰ ਦੇ ਵਿੱਚ ਗਾਉਂਦੀ ਹੈ। ਤੇ ਇਸੇ ਤਰੀਕੇ ਦੇ ਨਾਲ ਜਿਵੇਂ ਉਹ ਗਾਉਂਦੀ ਹੈ ਤੇ ਮੈਂ ਵੀ ਨਾਮ ਨੂੰ ਗਾਵਾਂ, ਸਹਿਜ ਸ਼ਬਦ ਦੇ ਵਿਚਾਰ ਦੇ ਵਿੱਚ ਆਵਾਂ ਤੇ ਉਹ ਜਿਹੜਾ ਸ਼ਬਦ ਦੀ ਵਿਚਾਰ ਹੈ ਉਹ ਮੈਂ ਕਰਾਂ, ਉਹ ਸ਼ਬਦ ਦੀ ਧੁਨ ਮੈਂ ਵੀ ਗਾਵਾਂ। ਤੇ ਇਵੇਂ ਹੀ ਕਰਦਿਆਂ ਕਰਦਿਆਂ ਸਹਿਜ ਸੁਭਾਅ ਹੀ ਮੈਨੂੰ ਮੇਰਾ ਜਿਹੜਾ ਪਰਮਾਤਮਾ ਹੈ ਉਹ ਮੈਨੂੰ ਮਿਲ ਜਾਵੇ, ਉਸ ਦਾ ਮੈਨੂੰ ਦਰਸ਼ਨ ਹੋ ਜਾਵੇ।
ਫਿਰ ਗੁਰੂ ਜੀ ਕਹਿੰਦੇ ਨੇ ਕਿ ਜਿਵੇਂ ਮਛਲੀ ਹੈ ਉਹ ਜਲ ਦੇ ਵਿੱਚ ਵਸਦੀ ਹੈ, ਤੇ ਇਵੇਂ ਹੀ ਮੈਂ ਵੀ ਜਲ ਦੇ ਵਿੱਚ ਵਸਣ ਲੱਗ ਜਾਵਾਂ, ਉਸ ਜਲ ਰੂਪ ਪਰਮਾਤਮਾ ਦੇ ਵਿੱਚ ਵਸਣ ਲੱਗ ਜਾਵਾਂ ਜਿਹੜਾ ਸਾਰੇ ਜੀਅ ਜੰਤਾਂ ਦੀ ਸਾਰ ਕਰਦਾ ਹੈ, ਉਹਨਾਂ ਦਾ ਖਿਆਲ ਰੱਖਦਾ ਹੈ। ਤੇ ਫਿਰ ਗੁਰੂ ਜੀ ਕਹਿੰਦੇ ਨੇ ਕਿ ਇਹ ਜਿਹੜਾ ਮੇਰਾ ਪਰਮਾਤਮਾ ਹੈ ਇਹ ਉਰਵਾਰ ਤੇ ਪਾਰ ਦੋਵੇਂ ਪਾਸੇ ਹਰ ਜਗ੍ਹਾ ਦੇ ਉੱਤੇ ਇਹ ਵਸਦਾ ਹੈ। ਤੇ ਜਿਵੇਂ ਮੱਛੀ ਜਲ ਦੇ ਵਿੱਚ ਰਹਿੰਦੀ ਹੈ, ਬਾਹਾਂ ਖਿਲਾਰ ਕੇ ਉਹ ਪਾਣੀ ਦੇ ਵਿੱਚ ਤੁਰਦੀ ਹੈ, ਤੈਰਦੀ ਹੈ, ਤੇ ਮੈਂ ਵੀ ਉਸ ਮੱਛੀ ਦੇ ਵਾਂਗੂ ਬਾਂਹ ਪਸਾਰ ਕੇ, ਬਾਹਾਂ ਫੈਲਾ ਕੇ ਆਪਣੇ ਪਰਮਾਤਮਾ ਨੂੰ, ਆਪਣੇ ਸ਼ੌਹ ਨੂੰ ਮਿਲਾਂ। ਤੇ ਫੇਰ ਗੁਰੂ ਜੀ ਕਹਿੰਦੇ ਨੇ ਕਿ ਜਿਵੇਂ ਨਾਗਿਨ ਹੁੰਦੀ ਹੈ ਉਹ ਧਰਤੀ ਦੇ ਵਿੱਚ ਵਸਦੀ ਹੈ ਤੇ ਬੀਨ ਦੀ ਧੁਨ ਦੇ ਉੱਪਰ ਮਸਤ ਹੋ ਜਾਂਦੀ ਹੈ, ਤੇ ਗੁਰੂ ਜੀ ਕਹਿੰਦੇ ਨੇ ਕਿ ਮੈਂ ਵੀ ਉਸ ਨਾਗਣ ਵਾਂਗੂ ਹੋ ਜਾਵਾਂ ਤੇ ਧਰਤੀ ਦੇ ਉੱਪਰ ਵਸਾਂ, ਮਤਲਬ ਉਹ ਸੰਤਾਂ ਸਾਧੂਆਂ ਦੀ ਦੁਨੀਆ ਦੀ ਚਰਨ ਧੂੜ ਬਣ ਜਾਵਾਂ, ਨਿਵ ਕੇ ਵਸਾਂ, ਤੇ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਮੇਰਾ ਜਿਹੜਾ ਭਉ ਹੈ ਉਹ ਇਸ ਦੁਨੀਆ ਦਾ ਭਉ, ਕੋਈ ਵੀ ਡਰ ਮੇਰਾ ਦੂਰ ਹੋ ਜਾਵੇ। ਤੇ ਫਿਰ ਗੁਰੂ ਜੀ ਕਹਿ ਰਹੇ ਨੇ ਕਿ ਫਿਰ ਮੈਂ ਸਦਾ ਸੁਹਾਗਣੀ ਹੋ ਜਾਵਾਂ ਤੇ ਵਾਹਿਗੁਰੂ ਜੀ ਦੇ ਸਰੂਪ ਦੇ ਵਿੱਚ ਪਹੁੰਚ ਜਾਵਾਂ ਤੇ ਮੇਰੀ ਉਸ ਦੀ ਜੋਤ ਦੇ ਵਿੱਚ ਸਮਾਈ ਹੋ ਜਾਵੇ। ਤੇ ਜਦੋਂ ਇਹ ਸਾਰਾ ਸ਼ਬਦ ਭਾਈ ਮਰਦਾਨਾ ਜੀ ਨੇ ਗਾਇਆ ਤੇ ਫਿਰ ਦੇਵਗਿਰ ਨੂੰ ਸੋਝੀ ਆ ਗਈ, ਤੇ ਹੁਣ ਉਸ ਦੀ ਜਿਹੜੀ ਬਿਰਤੀ ਸੀ, ਉਸ ਦਾ ਜਿਹੜਾ ਮਨ ਸੀ, ਉਸ ਦੇ ਵਿੱਚ ਵਾਹਿਗੁਰੂ ਦਾ ਨਾਮ ਦਾ ਟਿਕਾਓ ਹੋ ਗਿਆ। ਉਹ ਹੁਣ ਅੱਠੇ ਪਹਿਰ ਚੌਵੀ ਘੰਟੇ ਉਸ ਦੇ ਅੰਦਰ ਉਹ ਰੱਬ ਦਾ ਨਾਮ ਤੁਰ ਪਿਆ ਤੇ ਉਹ ਆਪਣੇ ਆਪਣੇ ਦਿਲ ਨੂੰ ਵਾਹਿਗੁਰੂ ਜੀ ਦੇ ਵੱਲ ਲਗਾਈ ਰੱਖੇ। ਪਹਿਲਾਂ ਤਾਂ ਉਹ ਆਪਣੇ ਖਿਆਲ ਦੇ ਵਿੱਚ ਬੜਾ ਗਿਆਨਵਾਨ ਸੀ, ਪਰ ਉਹ ਗਿਆਨਵਾਨ ਹੋ ਕੇ ਵੀ ਰੱਬ ਤੋਂ ਵੱਖਰਾ ਰਹਿੰਦਾ ਸੀ। ਉਸ ਦੀ ਜਿਹੜੀ ਕਥਾ ਵਾਰਤਾ, ਚਰਚਾ, ਵਿਚਾਰ ਜੋ ਵੀ ਉਹ ਕਰਦਾ ਸੀ, ਰੱਬ ਦੇ ਜਾਂ ਬ੍ਰਹਮ ਦੇ ਅੱਖਰ ਤਾਂ ਮੂੰਹੋਂ ਨਿਕਲਦੇ ਸੀ, ਪਰ ਉਹ ਅਸਲ ਦੇ ਵਿੱਚ ਕਦੇ ਰੱਬ ਦੇ ਨਾਲ ਜੁੜਿਆ ਨਹੀਂ ਸੀ। ਪਰ ਹੁਣ ਉਸ ਪਰਮਾਤਮਾ ਦੀ ਹੋਂਦ, ਇੱਕ ਰਸਮਈ ਯਾਦ ਉਹਦੇ ਅੰਦਰ ਲਗਾਤਾਰ ਹੁਣ ਚੱਲ ਪਈ। ਜਿਹੜਾ ਉਸ ਦਾ ਮਨ ਪਹਿਲਾਂ ਖਿੰਡਦਾ ਹੁੰਦਾ ਸੀ, ਖਿੱਲਰ ਜਾਂਦਾ ਸੀ, ਕੋਈ ਤਾਣ ਨਹੀਂ ਸੀ, ਨਿਤਾਣਾ ਹੁੰਦਾ ਸੀ, ਤੇ ਹੁਣ ਉਹ ਰੱਬ ਜੀ ਨੂੰ ਯਾਦ ਕਰਕੇ ਉਹ ਹੁਣ ਸੁੱਖ ਦੇ ਵਿੱਚ ਆ ਗਿਆ। ਤੇ ਫਿਰ ਉਸ ਉਸ ਦੇਵਗਿਰ ਮਹੰਤ ਨੇ ਗੁਰੂ ਜੀ ਨੂੰ ਕਈ ਸਮੇਂ, ਕਈ ਦਿਨ ਆਪਣੇ ਪਾਸ ਰੱਖਿਆ ਤੇ ਉਹਨਾਂ ਦੇ ਸਤਸੰਗ ਪ੍ਰੇਮ ਦਾ ਰਸ ਮਾਣਿਆ ਤੇ kirtan ਦਾ ਸਵਾਦ ਲੈਂਦਾ ਰਿਹਾ। ਤੇ ਫਿਰ ਗੁਰੂ ਸਾਹਿਬ ਜੀ ਇੱਥੋਂ ਚਲੇ ਗਏ ਤੇ ਜਿਹੜਾ ਦੇਵਗਿਰ ਸੀ ਉਹ ਗੁਰਸਿੱਖੀ ਦੇ ਵਿੱਚ ਪੱਕਾ ਹੋ ਗਿਆ ਤੇ ਉਸਨੇ ਗੁਰਸਿੱਖੀ ਦਾ ਪ੍ਰਚਾਰ ਕੀਤਾ। ਤੇ ਇਸ ਦੇ ਮਗਰੋਂ, ਦੇਵਗਿਰ ਦੇ ਮਗਰੋਂ ਜਿਹੜੇ ਸੱਜਣ ਪੁਰਖ ਜਿਹੜੇ ਗੱਦੀ ਤੇ ਬੈਠੇ, ਜੋ ਤੀਜੀ ਥਾਵੇਂ ਗੱਦੀ ਤੇ ਬੈਠੇ, ਉਹਨਾਂ ਦਾ ਨਾਮ ਸੀ ਭਗਵਾਨ ਗਿਰ। ਤੇ ਜਦੋਂ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਗੱਦੀ ਤੇ ਸਨ ਤਾਂ ਇਹ ਭਗਵਾਨ ਗਿਰ ਗੁਰੂ ਜੀ ਦੇ ਦਰਸ਼ਨ ਕਰਕੇ, ਗੁਰੂ ਹਰਿ ਰਾਏ ਸਾਹਿਬ ਜੀ ਦੇ ਦਰਸ਼ਨ ਕਰਨ ਨੂੰ ਆਇਆ ਸੀ ਤੇ ਦਰਸ਼ਨ ਕਰਕੇ ਨਾਮਦਾਨ ਲੈ ਕੇ ਸੁਖੀ ਹੋ ਗਿਆ ਸੀ। ਤੇ ਇਸ ਸੰਤ ਨੇ ਵੀ ਆਪਣਾ ਜਿਹੜਾ ਭੇਖ ਸੀ ਉਹ ਉਦਾਸੀ ਵਾਲਾ ਭੇਸ ਬਣਾ ਲਿਆ ਸੀ ਤੇ ਗੁਰਸਿੱਖੀ ਦਾ ਬਹੁਤ ਪ੍ਰਚਾਰ ਕੀਤਾ ਸੀ। ਤੇ ਇਹ ਜਿਹੜੇ ਸੱਜਣ ਸਨ ਭਗਵਾਨ ਗਿਰ, ਇਹ ਇਹ ਵੀ ਗੁਰੂ ਜੀ ਦੇ ਵਰ ਦੇ ਨਾਲ, ਯਾਨੀ ਕਿ ਗੁਰੂ ਹਰਿ ਰਾਏ ਸਾਹਿਬ ਜੀ ਦੇ ਵਰ ਦੇ ਨਾਲ ਇਹ ਬੜੇ ਜ਼ਿਆਦਾ ਵੱਡੇ ਉਪਕਾਰੀ ਹੋ ਗਏ ਤੇ ਇਹਨਾਂ ਨੇ ਲੱਖਾਂ ਹੀ ਲੋਕ ਗੁਰੂ ਨਾਨਕ ਦੇ ਨਾਮ ਦੇ ਨਾਲ ਜੋੜ ਦਿੱਤੇ। ਇਹਨਾਂ ਨੇ ਪੂਰਬ ਦੇ ਵਿੱਚ ਘੱਟੋ ਘੱਟ ਤਿੰਨ ਸੌ ਤਿੰਨ ਚਾਰ ਸੌ ਗੁਰਧਾਮ ਬਣਾਏ ਇਹਨਾਂ ਨੇ। ਤੇ ਜਿਹੜੇ ਸੱਤਵੇਂ ਪਾਤਸ਼ਾਹ ਸਨ ਗੁਰੂ ਹਰਰਾਏ ਸਾਹਿਬ ਜੀ, ਉਹਨਾਂ ਨੇ ਇਹਨਾਂ ਦਾ ਨਾਮ ਭਗਵਾਨ ਗਿਰ ਤੋਂ ਭਗਤ ਭਗਵਾਨ ਰੱਖਿਆ ਸੀ। ਤੇ ਇਹਨਾਂ ਦੇ ਜਿਹੜੇ ਡੇਰੇ ਸੀ, ਡੇਰੇ ਹੁੰਦੇ ਨੇ, ਇਹਨਾਂ ਦੇ ਡੇਰਿਆਂ ਦੇ ਸੰਤਾਂ ਨੂੰ ਭਗਤ ਭਗਵਾਨ ਕੇ ਕਿਹਾ ਜਾਂਦਾ ਹੈ ਤੇ ਇਹ ਉਦਾਸੀ ਸੰਤ ਹੁੰਦੇ ਹਨ। ਤੇ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਇਸ ਪ੍ਰਸੰਗ ਦੇ ਵਿੱਚ, ਇਸ ਸਾਖੀ ਦੇ ਵਿੱਚ ਜੋ ਦੇਵਗਿਰ ਨੂੰ ਸਮਝਾਇਆ, ਅਸੀਂ ਵੀ ਉਸ ਤੋਂ ਸਮਝ ਲੈ ਕੇ ਆਪਣਾ ਮਨ ਜਿਹੜਾ ਹੈ ਉਹ ਪਰਮਾਤਮਾ ਦੇ ਨਾਮ ਦੇ ਵਿੱਚ ਜੋੜ ਦਈਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ।